ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਐ ਤੁਹਾਡਾ? ਉਮੀਦ ਕਰਨੇ ਸਾਰੇ ਚੰਗੇ ਭਲੇ ਤੇ ਵਧੀਆ ਹੋਵੋਗੇ।
ਦੁਆ ਏ ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸਾਡੇ ਚੜ੍ਹਦੇ, ਸਾਡੇ ਲਹਿੰਦੇ ਪੰਜਾਬ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਦੋਸਤੋ, ਅਜ ਅਸੀਂ ਜਿਹੜੀ ਵੀਡੀਓ ਲੈ ਕੇ ਆਏ ਆਂ, ਬੜੀ ਅਫਸੋਸਨਾਕ ਖਬਰ ਏ ਤੇ ਬੜੀ ਦੁੱਖ ਭਰੀ ਏ। ਉਹ ਐਵੇਂ ਕਰਕੇ ਕਿ Rajvir Jawanda, Rajvir Jawanda Punjab ਦੇ ਬਹੁਤ ਹੀ ਨਾਈਸ ਪਰਸਨ, ਬਹੁਤ ਦਿਲਾਂ ਦੇ ਉਹ ਧੜਕਣਾਂ ਦਿਲਾਂ ਦੀਆਂ, ਯਾਨੀ ਕਿ ਇੰਨੇ ਉਹਨਾਂ ਨੂੰ ਪਿਆਰ ਕਰਨ ਵਾਲੇ ਪੰਜਾਬ ਦੇ ਵਿੱਚ ਤੇ ਬਹੁਤ ਹੀ ਨਾਈਸ ਬੰਦੇ, ਯਾਨੀ ਕਿ ਉਹਨਾਂ ਨੇ ਇੰਨੀ ਕੁ ਪੰਜਾਬ ਦੀ ਮਦਦ ਕੀਤੀ। ਜਦੋਂ ਕਿਸਾਨ ਹੋਇਆ ਸੀ ਨਾ ਇਹਤਜਾਜ ਕਿਸਾਨਾਂ ਦਾ, ਉਦੋਂ ਕਿਸਾਨਾਂ ਦੀ ਬੜੀ ਮਦਦ ਕੀਤੀ, ਹੁਣ ਫਲੱਡ 'ਚ ਲੋਕਾਂ ਦੀ ਬੜੀ ਮਦਦ ਕੀਤੀ ਏ। ਤੇ ਵੈਸੇ ਵੀ ਬਹੁਤ ਨਾਈਸ ਬੰਦੇ, ਹਰ ਬੰਦੇ ਨਾਲ ਪਿਆਰ ਨਾਲ ਪੇਸ਼ ਆਉਣ ਵਾਲੇ। ਤੇ ਮੈਨੂੰ ਰਾਜਵੀਰ ਸਿੰਘ ਬਰਾੜ, ਆਪਣੇ ਭਰਾ ਜਿਹੜੇ ਨੇ ਨਾ ਚੜ੍ਹਦੇ ਪੰਜਾਬ ਤੋਂ, ਉਹਨਾਂ ਨੇ ਵੀ ਦੱਸਿਆ ਕਿ ਉਹਨਾਂ ਦੇ ਇਹ DSP ਸਨ ਭਰਤੀ ਹੋਏ ਪੁਲਿਸ 'ਚ, ਤੇ ਸਿੰਗਰ ਵੀ ਬਹੁਤ ਅੱਛੇ ਸਨ। ਤੇ ਜਦੋਂ ਇਹਨਾਂ ਦੇ ਸਿੰਗਰ, ਇਹਨਾਂ ਦੀ ਰਿਕਾਰਡਿੰਗਾਂ ਹੋਈਆਂ ਨਾ, ਗਾਣੇ ਸ਼ਾਣੇ ਹਿੱਟ ਹੋਏ, ਇਹਨਾਂ ਨੂੰ ਬਾਹਰ ਫਿਰ ਜਾਣਾ ਪਿਆ ਆਪਣੇ ਗੀਤ ਰਿਕਾਰਡਿੰਗ ਕਰਨ ਵਾਸਤੇ, ਪ੍ਰੋਗਰਾਮ ਵਾਸਤੇ। ਉਦੋਂ ਫਿਰ ਇਹਨਾਂ ਨੇ ਆਪਣੀ ਨੌਕਰੀ, ਹੁਣ ਇਹ ਹਜੇ ਕਨਫਰਮ ਨਹੀਂ ਹੈਗਾ ਕਿ ਛੱਡ ਦਿੱਤੀ ਹੈ ਜਾਂ ਵੈਸੇ ਛੁੱਟੀ ਲਈ ਹੈ, ਲੇਕਿਨ ਇਸ ਟਾਈਮ ਨੌਕਰੀ ਨਹੀਂ ਕਰ ਰਹੇ ਆਪਣੀ ਪੁਲਿਸ ਦੀ ਨਾ। ਹਾਲਾਂਕਿ DSP ਨੇ, DSP ਕੋਈ ਛੋਟਾ ਅਫਸਰ ਨਹੀਂ ਹੁੰਦਾ।
ਹਾਂਜੀ, ਬਹੁਤ
ਤੈਨੂੰ ਪਤਾ ਬੜਾ ਵੱਡਾ, ਲੇਕਿਨ ਉਹਨਾਂ ਨੇ ਆਪਣੇ ਸ਼ੌਂਕ ਵਾਸਤੇ, ਆਪਣੇ ਪੰਜਾਬੀ ਕਲਚਰ ਵਾਸਤੇ, ਆਪਣੇ ਲੋਕਾਂ ਦੀ ਮੁਹੱਬਤ ਵਾਸਤੇ ਆਪਣੀ ਨੌਕਰੀ ਛੱਡ ਦਿੱਤੀ ਤੇ ਉਹਨਾਂ ਨੇ ਆਪਣਾ ਯਾਨੀ ਕਿ ਜਿਹੜਾ ਗੀਤ ਵਾਲਾ ਸੀਗਾ, ਉਹ ਸਿਸਟਮ ਜਾਰੀ ਰੱਖਿਆ। ਤੇ ਉਹ ਉਹਨਾਂ ਨੂੰ ਇਹ ਵੀ ਦੱਸਦੇ ਨੇ ਕਿ ਉਹਨਾਂ ਨੂੰ ਬਾਈਕ ਰਾਈਡਿੰਗ ਦਾ ਬੜਾ ਸ਼ੌਂਕ ਸੀ। ਬਾਈਕ ਰਾਈਡਿੰਗ ਮਤਲਬ ਬਾਈਕ ਬੜੇ ਸ਼ੌਂਕ ਨਾਲ ਚਲਾਉਂਦੇ ਹਨ।
ਚਲਾਉਂਦੇ ਸੀ।
ਤੇ ਉਹਨਾਂ ਨੇ ਅੱਛੀ ਤੋਂ ਅੱਛੀ ਬਾਈਕ ਰੱਖਦੇ ਸਨ। ਹੁਣ ਵੀ ਜਿਹੜੇ ਬਾਈਕ ਤੇ ਉਹਨਾਂ ਦਾ ਐਕਸੀਡੈਂਟ ਹੋਇਆ ਨਾ, ਉਹ ਬਾਈਕ BMW bike ਹੈ, ਯਾਨੀ ਕਿ ਕਾਫੀ ਮਹਿੰਗੀ ਬਾਈਕ ਹੈ, 22-23 ਲੱਖ ਰੁਪਏ ਦੀ ਬਾਈਕ ਹੈ ਉੱਥੇ ਇੰਡੀਆ ਦੀ। ਆਪਣੇ ਤੇ ਇੱਥੇ ਤਕਰੀਬਨ ਕੋਈ ਕਰੋੜ ਤੋਂ ਉੱਤੇ ਬਣ ਜਾਣਾ ਪੈਸਾ, ਉੱਥੇ ਤੇ 22-23 ਲੱਖ ਰੁਪਈਆ। ਤੇ ਉਹ ਬਾਈਕ ਨੂੰ ਦੇਖ ਲੈ, ਕੁਛ ਨਹੀਂ ਹੋਇਆ ਇੰਨਾ, ਕੋਈ ਡੈਮੇਜ ਨਹੀਂ ਹੋਈ, ਲੇਕਿਨ ਉਹਨਾਂ ਨੂੰ ਇੰਨਾ ਸ਼ਦੀਦ ਚੋਟਾਂ ਆਈਆਂ ਨੇ। ਤੇ ਅੱਲਾਹ ਪਾਕ ਉਹਨਾਂ ਤੇ ਰਹਿਮ ਫਰਮਾਵੇ, ਅੱਲਾਹ ਪਾਕ ਉਹਨਾਂ ਨੂੰ ਜਲਦ ਸਿਹਤਯਾਬ ਕਰੇ।
ਆਮੀਨ।
ਤੇ ਪੰਜਾਬ ਦਾ ਇੱਕ ਹੀਰੋ ਇਨਸਾਨ, ਇੱਕ ਪੰਜਾਬ ਦਾ ਸਰਮਾਇਆ ਹੈ ਉਹ। ਤੇ ਅੱਲਾਹ ਪਾਕ ਉਹਨਾਂ ਦਾ ਸਾਇਆ ਉਹਨਾਂ ਦੇ ਬੱਚਿਆਂ ਤੇ, ਉਹਨਾਂ ਦੇ ਜਿਹੜੇ ਫੈਮਿਲੀ ਤੇ ਸਾਰਿਆਂ ਤੇ ਸਲਾਮਤ ਰੱਖੇ।
ਫੈਮਿਲੀ ਤੇ। ਹਾਂਜੀ, ਆਮੀਨ।
ਤੇ ਅਸੀਂ ਹੁਣ ਜਿਹੜੀ ਵੀਡੀਓ ਲੈ ਕੇ ਆਏ ਆਂ, ਵੀਡੀਓ ਜੀ, ਉਹ ਜਿੱਥੇ ਜਿਹੜੀ ਜਗ੍ਹਾ ਤੇ ਐਕਸੀਡੈਂਟ ਹੋਇਆ ਸੀ ਨਾ ਉਹਨਾਂ ਦਾ, ਉਸ ਮੌਕੇ ਤੇ ਇੱਕ ਬੰਦਾ ਸੀਗਾ ਜਿਹੜਾ ਉਹਨਾਂ ਦੇ ਨਾਲ ਨਾਲ ਸਫ਼ਰ ਕਰ ਰਿਹਾ ਸੀ।
ਹਾਂਜੀ।
ਉਹਨਾਂ ਦੇ ਜ਼ਬਾਨੀ ਸੁਣਨੇ ਆਂ ਜੀ ਉਹਨਾਂ ਦਾ ਐਕਸੀਡੈਂਟ ਕਿੱਦਾਂ ਹੋਇਆ ਤੇ ਇਸ ਟਾਈਮ ਉਹਨਾਂ ਦੀ ਕੀ ਕੰਡੀਸ਼ਨ ਹੈ। ਤੇ ਚਲੋ ਵੀਡੀਓ ਵੇਖਨੇ ਆਂ, ਫਿਰ ਕਰਨੇ ਆਂ ਗੱਲਬਾਤ।
ਦੇ ਵਿੱਚ ਐਡਮਿਟ ਹੈ, ਉਹਨਾਂ ਦਾ ਇਲਾਜ ਚੱਲ ਰਿਹਾ। ਔਰ ਜਿਸ ਜਗ੍ਹਾ ਤੇ Rajvir Jawanda ਦਾ ਐਕਸੀਡੈਂਟ ਹੋਇਆ ਸੀ, ਉਸ ਜਗ੍ਹਾ ਤੇ ਅਸੀਂ ਖੜੇ ਹਾਂ ਕਿ ਆਖਰਕਾਰ ਇਹ ਹਾਦਸਾ ਵਾਪਰਿਆ ਕਿਵੇਂ। ਇੱਕ ਸ਼ਖਸ ਜਿਹੜਾ ਬਿਲਕੁਲ ਚਸ਼ਮਦੀਦ ਸੀਗਾ ਉਸ ਹਾਦਸੇ ਦਾ, ਉਹ ਵੀ ਇਸ ਜਗ੍ਹਾ ਤੇ ਮੌਜੂਦ ਹੈ, ਕਿਉਂਕਿ ਕਾਲਕਾ ਪਿੰਜੌਰ ਰੋਡ ਹੈ ਇਹ ਔਰ ਇੱਥੇ ਹਾਦਸੇ ਦਾ ਸ਼ਿਕਾਰ ਹੋ ਕੇ Rajvir Jawanda ਡਿੱਗ ਪਏ ਸੀ। ਉਹਨਾਂ ਦੀ ਮਹਿੰਗੀ ਬਾਈਕ ਸੀਗੀ ਜਿਹਦੇ ਤੇ ਉਹ ਜਾ ਰਹੇ ਸੀਗੇ ਪਹਾੜਾਂ ਦੇ ਵਿੱਚ ਬਾਈਕ ਰਾਈਡ ਕਰਨ ਦੇ ਲਈ। ਸਿਧਾਰਥ ਨਾਂ ਦਾ ਇਹ ਨੌਜਵਾਨ ਜਿਹੜਾ ਕਿ ਬਿਲਕੁਲ ਉਹਨਾਂ ਦੇ ਪਿੱਛੇ ਪਿੱਛੇ ਬਾਈਕ ਚਲਾਉਂਦਾ ਹੋਇਆ Rajvir Jawanda ਉਹਨਾਂ ਦੇ ਆ ਰਿਹਾ ਸੀਗਾ, ਇਹਨਾਂ ਦੇ ਅੱਖਾਂ ਸਾਹਮਣੇ ਪੂਰਾ ਹਾਦਸਾ ਵਾਪਰਿਆ। ਇਹਨਾਂ ਨੇ ਇੱਕ ਵੀਡੀਓ ਵੀ ਪਾਇਆ। ਸਿਧਾਰਥ ਸਾਡੇ ਨਾਲ ਹੈ ਔਰ ਅਸੀਂ ਉਸੇ ਜਗ੍ਹਾ ਤੇ ਹਾਂ ਜਿੱਥੇ ਐਕਸੀਡੈਂਟ Rajvir Jawanda ਉਹਨਾਂ ਦਾ ਹੋਇਆ। ਸਿਧਾਰਥ, ਬਹੁਤ ਸਾਰੇ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਆ, ਮੈਂ ਜਾਣਨਾ ਚਾਹੁੰਦਾ ਕਿ ਐਕਚੁਅਲ ਦੇ ਵਿੱਚ ਹੋਇਆ ਕੀ? Rajvir Jawanda ਦਾ ਜਦੋਂ ਐਕਸੀਡੈਂਟ ਹੋਇਆ, ਤੁਸੀਂ ਕਿੱਥੇ ਸੀਗੇ ਉਦੋਂ?
मैं जी अपना ऑफिस को जा रहा था, अपना कालका से अपना बद्दी को ऑफिस को जा रहा था मैं। तो उस टाइम शोरी हॉस्पिटल के सामने से मैं गली में से निकला और वो शोरी हॉस्पिटल से इधर को आ रहे थे। तो 500 मीटर करीब मेरे साथ साथ चले वो। तो यहाँ पे आके सांड लड़ रहे थे, यहाँ पे एग्जैक्ट लोकेशन पे ही यहाँ पे सांड लड़ रहे थे। तो हमारे आगे Bolero चल रही थी, बिल्कुल
ਠੀਕ ਹੈ,
Bolero ਚੱਲ ਰਹੀ ਸੀਗੀ। ਤਾਂ ਉਹਦੇ ਨਾਲ ਫਿਰ ਆਪਾਂ ਕੀ ਮੈਂ ਪਹਿਲਾਂ ਹੀ ਦੇਖ ਲਿਆ ਵੀ ਸਾਂਢ ਲੜ ਰਹੇ ਆ। ਮੈਂ ਥੋੜੀ ਬਾਈਕ ਆਪਣੀ ਸਲੋ ਕਰ ਲਈ ਪਹਿਲਾਂ ਹੀ, ਕਿਉਂਕਿ ਮੈਨੂੰ ਲੋਕਲ ਮੈਨੂੰ ਪਤਾ ਹੈ ਸਾਂਢ ਕਿੱਧਰ ਵੀ ਹੋ ਜਾਂਦੇ ਨੇ। ਤਾਂ ਭਾਜੀ ਨੇ ਮੇਰੇ ਖਿਆਲ ਤੇ ਸੋਚਿਆ ਵੀ ਮੈਂ ਸਾਈਡ ਤੋਂ ਨਿਕਾਲ ਲਾਂਗਾ। ਤਾਂ ਉਹ ਸਾਈਡ ਤੋਂ ਨਿਕਾਲਣ ਚੱਕਰ ਤੇ Bolero ਵਾਲੇ ਦੇ ਇੱਕਦਮ ਸਾਹਮਣੇ ਆ ਗਏ। Bolero ਵਾਲੇ ਨੇ ਜਿਸ ਤਰ੍ਹਾਂ ਹੀ ਬ੍ਰੇਕ ਮਾਰੀ, ਭਾਜੀ ਤੋਂ ਪਤਾ ਨਹੀਂ ਬ੍ਰੇਕ ਨਹੀਂ ਲੱਗੀ ਜਾਂ ਕੰਟਰੋਲ ਨਹੀਂ ਹੋਈ, ਬਾਈਕ ਸਿੱਧਾ ਜਾ ਕੇ Bolero ਦੇ ਪਿੱਛੇ ਲੱਗੀ ਹੈ।
ਅੱਛਾ, Bolero ਦੇ ਪਿਛਲੇ ਪਾਸੇ ਲੱਗੀ ਬਾਈਕ।
ਪਿਛਲੇ ਪਾਸੇ ਲੱਗੀ ਹੈ ਜੀ। ਹਾਂਜੀ।
ਫਿਰ
ਤਾਂ ਉਸ ਤੋਂ ਬਾਅਦ ਜੀ ਉਹ ਡਿੱਗ ਪਏ ਨੇ ਤੇ ਆਪਾਂ ਵੀ ਬਾਈਕ ਰੋਕੀ ਹੈ ਤੇ ਉਹਨਾਂ ਦੇ ਨਾਲ ਦਾ ਇੱਕ ਸਾਥੀ ਸੀਗਾ ਜਿਹੜਾ ਟਰੰਪ ਬਾਈਕ ਤੇ ਸੀਗਾ ਦੂਸਰਾ, ਤਾਂ ਦੋ ਹੀ ਬੰਦੇ ਸੀਗੇ ਉਸ ਟਾਈਮ। ਤਾਂ ਜਦੋਂ ਉਹਨਾਂ ਨੂੰ ਚੁੱਕਿਆ ਤਾਂ ਉਹ ਉਸੀ ਟਾਈਮ ਬੇਹੋਸ਼ ਹੋ ਗਏ ਸੀਗੇ, ਉਹਨਾਂ ਨੂੰ ਹੋਸ਼ ਨਹੀਂ ਸੀਗਾ ਬਿਲਕੁਲ ਵੀ। ਤਾਂ ਇੱਧਰ ਤੋਂ ਇਸ ਪਾਸੇ ਤੋਂ ਕਾਰ ਜਾ ਰਹੀ ਸੀਗੀ ਆਪਣਾ ਪਿੰਜੌਰ ਵੱਲ ਨੂੰ, ਤਾਂ ਆਪਾਂ ਕਾਰ ਰੋਕ ਕੇ ਕਾਰ 'ਚ ਉਹਨਾਂ ਨੂੰ ਪਾਇਆ, ਤਾਂ ਫਿਰ ਸੋਰੀ ਹਸਪੀਟਲ ਲੈ ਕੇ ਗਏ। ਸੋਰੀ ਹਸਪੀਟਲ ਵਾਲੇ ਡਾਕਟਰ ने उस टाइम ही कह दिया भी ये मतलब कि यहाँ का केस नहीं है, आप 6 लेके चल जाओ, उनको 6 के लिए रेफर कर दिया था। बस सोरी हॉस्पिटल तक हम उनको लेके गए। उसके आगे क्या हुआ जी हॉस्पिटल वाले जाने उसके आगे। पर ये है अभी क्या नाम है, जो लोग कह रहे हैं अभी स्टंटबाजी कर रहे थे, स्टंटबाजी भी जी बिल्कुल भी नहीं, ना स्पीड में बाइक थी। देखो BMW है, डबल ABS system है, डबल डिस्क ब्रेक के हैं, तो 40 से 50 की स्पीड कोई ज़्यादा है नहीं है बाइक की उनके लिए, ठीक है। और बात है जो टेढ़ी मेढ़ी करके भाई यहाँ पे खड्डे हैं बहुत ज़्यादा, उनसे बचाने के लिए बाइक थोड़ा इधर उधर करनी पड़ती है।
ਪਰ ਤੁਸੀਂ ਕਿੰਨੀ ਪਿੱਛੇ ਆ ਰਹੇ ਸੀਗੇ ਰਾਜਵੀਰ ਹੋਣਾ ਤੋਂ? ਬਿਲਕੁਲ ਥੋੜੀ ਦੂਰ ਹੀ ਆ ਰਹੇ ਸੀਗੇ।
ਮੈਂ ਬਿਲਕੁਲ
ਤੁਸੀਂ ਦੇਖ ਲਿਆ ਉੱਥੋਂ ਜਦੋਂ ਪਿੱਛੇ ਹਸਪੀਟਲ ਹੈ, ਉੱਥੋਂ ਤੁਸੀਂ ਦੇਖ ਲਿਆ ਸੀਗਾ ਕਿ ਬਾਈਕ ਰਾਈਡਰ ਜਾ ਰਹੇ ਨੇ।
ਹਾਂਜੀ। ਤੋ ਮੈਂ ਤਾਂ ਮੈਨੂੰ ਨਹੀਂ ਪਤਾ ਸੀਗਾ ਵੀ ਇਹ ਰਾਜਵੀਰ ਜੀ ਨੇ, ਮੈਂ ਉਹਨਾਂ ਦੇ ਬਿਲਕੁਲ ਨਾਲ ਨਾਲ ਸੀਗਾ, ਜੋ ਉਹਨਾਂ ਦਾ ਸਾਥੀ उनके पीछे था। तो जैसे ही हम आगे आगे को हुए तो उन्होंने मतलब कि कोइंसिडेंटली भाई इतना बड़ा केस हो गया जिसकी मतलब कि उम्मीद नहीं थी। बाद में जैसे ही मैंने अपने पेज पे रील डाली है ऑफिस में जाके, ਤਾਂ ਮੈਨੂੰ ਬਾਅਦ ਚ 2-3 ਘੰਟੇ ਬਾਅਦ ਪਤਾ ਲੱਗਿਆ ਵੀ ਉਹ ਰਾਜਵੀਰ ਸੀਗੇ।
ਅੱਛਾ, ਜਦੋਂ ਇਹ ਐਕਸੀਡੈਂਟ ਹੋ ਗਿਆ, ਮੌਕੇ ਤੇ ਕਿੰਨੇ ਕੁ ਸਮਾਂ ਲੱਗਿਆ, ਕਿੰਨੇ ਟਾਈਮ ਬਾਅਦ ਉਹਨਾਂ ਨੂੰ ਨਾਲ ਦੀ ਨਾਲ ਹਸਪੀਟਲ ਲੈ ਗਏ ਸੀਗੇ ਚੁੱਕ ਕੇ?
हाँ जी जी, 5 से 10 मिनट के बीच में हम उनको हॉस्पिटल लेके गए यहाँ से उठा के, मतलब कि चार पांच बंदों ने उठा के उनको डाला, ठीक है। हमने यहाँ वीडियो कोई नहीं बनाई है, मतलब कि हमने पहले इंसान की जान बचाने की सोची है, बल्कि हमारे को इतना तक नहीं पता था कि वो राजवीर है। हमारे लिए कोई आइडेंटिफाई नहीं था कि कौन बंदा है, कौन नहीं है। ना तो उनके साथियों ने हमारे को बताया भी कौन बंदा है, कौन नहीं है। अगर थोड़ा ਜਿਹਾ ਪਤਾ ਵੀ ਹੁੰਦਾ ਤਾਂ ਆਪਾਂ ਲੋਕਲ ਪੁਲਿਸ ਦੀ ਸਹਾਇਤਾ ਲੈ ਕੇ ਉਹਨਾਂ ਨੂੰ ਥੋੜਾ ਜਲਦੀ ਪਹੁੰਚਾ ਸਕਦੇ ਸੀਗੇ।
ਅੱਛਾ, ਉਹਨਾਂ ਦੇ ਬਾਕੀ ਦੇ ਸਾਥੀ ਸੀਗੇ ਜਿਹੜੇ, ਉਹਨਾਂ ਦਾ ਨਹੀਂ ਕੋਈ, ਉਹਨਾਂ ਦਾ ਬਚਾਅ ਹੋ ਗਿਆ?
ਜਿਹੜੇ ਉਹਨਾਂ ਦਾ ਬਚਾਅ ਹੋ ਗਿਆ ਜੀ, ਉਹ ਪਿੱਛੇ ਹੀ ਰਹਿ ਗਏ ਸੀਗੇ। ਉਹਨਾਂ ਦੇ ਨਾਲ ਬਸ जो था एक थोड़ा सा पीछे चल रहा था, उनका एक बंदा चल रहा था, उन्होंने बाइक रोकी है, उनका सामान लिया, बाकी गाड़ी में दूसरे बंदे लेके गए हैं जी, उनका साथी नहीं लेके गया, साथी उनका बाद में गए जी हॉस्पिटल। उन्होंने बाइक सांभी है।
ਅੱਛਾ, ਬਾਈਕਾਂ ਔਰ ਫਿਰ ਉਹਨਾਂ ਦਾ ਸਾਥੀ ਜਿਹੜੇ ਸੀ ਉਹ ਇੱਥੋਂ ਵਾਪਸ ਮੁੜ ਗਏ। ਇਹ ਰੋਡ ਜਾਂਦੀ ਵੈਸੇ ਮਨਾਲੀ ਵੱਲ ਨੂੰ?
ਮਨਾਲੀ ਵੱਲ ਨੂੰ ਹੈ, ਮਨਾਲੀ ਰੋਡ ਨੂੰ ਟੱਚ ਹੁੰਦੀ ਹੈ ਨਾਲਾਗੜ੍ਹ ਤੋਂ ਅੱਗੇ ਜਾ ਕੇ।
ਅੱਗੇ ਵੈਸੇ ਮਨਾਲੀ ਸ਼ਾਇਦ ਜਾਣਾ ਹੋਊਗਾ ਉਹਨਾਂ ਨੇ, ਕਿਉਂਕਿ ਬਾਈਕ ਰਾਈਡਿੰਗ ਦਾ ਸ਼ੌਕੀਨ ਸੀਗੇ ਰਾਜ ਸ਼ੌਕੀਨ ਰਾਜ।
ਹਾਂਜੀ। ਹਾਂਜੀ।
ਔਰ ਇੱਥੇ ਜਿੱਦਾਂ ਅਸੀਂ ਦੇਖ ਰਹੇ ਹਾਂ, ਇੱਥੇ ਆਮ ਤੌਰ ਤੇ ਲੋਕ ਕਹਿੰਦੇ ਕਿ ਇੱਥੇ ਕਦੇ ਗਾਵਾਂ ਕਦੇ ਸਾਹਣ ਲੜਦੇ ਹੋਏ ਨਜ਼ਰ ਆ ਜਾਂਦੇ ਆ, ਔਰ ਇਹ ਕਿਹਾ ਜਾ ਰਿਹਾ ਕਿ ਜਿੱਦਾਂ ਤੁਸੀਂ ਦੱਸ ਰਹੇ ਹੋ, ਕੁਝ ਲੋਕ ਕਹਿ ਰਹੇ ਕਿ ਸਟੰਟਬਾਜ਼ੀ ਕਰਦੇ ਆ ਇਹ ਲੋਕ, ਇਸ ਕਰਕੇ ਹਾਦਸੇ ਹੋ ਜਾਂਦੇ ਆ, ਪਰ ਇਹ ਸਟੰਟਬਾਜ਼ੀ ਨਹੀਂ ਸੀਗੀ, ਗਾਵਾਂ ਸਾਹਣ ਲੜ ਰਹੇ ਸੀਗੇ ਔਰ ਉਹਨਾਂ ਤੋਂ ਬਚਣ ਦੇ ਚੱਕਰ ਦੇ ਵਿੱਚ ਇਹ ਹਾਦਸਾ ਹੋ ਗਿਆ।
ਹਾਂਜੀ, ਸਟੰਟਬਾਜ਼ੀ ਨਹੀਂ थी, ਨਾ ਤਾਂ ਕੋਈ ਬਾਈਕ ਸਪੀਡ ਮੇਂ थी ਜੀ। ਮੈਂ ਵੀ ਆਪਣੇ ਨਾਲ ਨਾਲ ਸੀਗਾ, ਜੇ ਸਟੰਟਬਾਜ਼ੀ ਹੁੰਦੀ ਤਾਂ ਮੈਂ ਉਹਨਾਂ ਨਾਲ ਚੱਲ ਨਹੀਂ ਸਕਦਾ ਸੀਗਾ। ਨਾ ਸਟੰਟਬਾਜ਼ੀ ਵਾਲਾ ਰੋਡ ਹੈ, ਇੰਨਾ ਟ੍ਰੈਫਿਕ ਵਾਲਾ ਰੋਡ ਹੈ ਜਿੱਥੇ ਸਟੰਟਬਾਜ਼ੀ ਤਾਂ ਹੋ ਹੀ ਨਹੀਂ ਸਕਦੀ ਪਹਿਲੀ ਵਾਰ ਤਾਂ। ਔਰ ਸਵੇਰੇ ਤਾਂ ਬਹੁਤ ਜ਼ਿਆਦਾ ਟ੍ਰੈਫਿਕ ਹੁੰਦੀ ਹੈ ਇੱਥੇ, ਸਟੰਟਬਾਜ਼ੀ ਵਾਲਾ ਕੋਈ ਥਾ ਹੀ ਨਹੀਂ। ਉਹ ਆਪਣਾ ਨੋਰਮਲ ਜਾ ਰਹੇ ਸੀਗੇ ਜੀ, ਖੱਡੇ ਤੋਂ ਬਚਾਉਣ ਕਰਕੇ ਉਹਨਾਂ ਨੇ ਬਾਈਕ ਇੱਧਰ ਉੱਧਰ ਜ਼ਰੂਰ ਕਰੀ ਹੈ ਪਿੱਛੇ ਦੇ, ਕਿਉਂਕਿ ਰੋਡ ਬਹੁਤ ਜ਼ਿਆਦਾ ਖਰਾਬ ਹੈ।
ਮੈਨੂੰ ਇੱਕ ਗੱਲ ਦੱਸੋ ਸਰਦਾਰ, ਜਦੋਂ ਇਹ ਹਾਦਸਾ ਹੋ ਗਿਆ, ਜਦੋਂ Rajvir Jawanda ਦਾ ਐਕਸੀਡੈਂਟ ਹੋ ਗਿਆ, ਉਸ ਤੋਂ ਬਾਅਦ ਫਿਰ ਤੁਸੀਂ ਲੈ ਕੇ ਜਦੋਂ ਗਏ ਹੋ, ਤੁਸੀਂ ਕੋਈ ਹਿਲਾਉਣ ਦੀ ਕੋਸ਼ਿਸ਼ ਕੀਤੀ ਜਾਂ ਬੋਲਣ ਦੀ ਕੋਸ਼ਿਸ਼ ਕਰ ਰਹੇ ਸੀ, ਅੱਖਾਂ ਖੋਲ ਰਹੇ ਸੀਗੇ ਜਾਂ ਬੇਹੋਸ਼ੀ ਦੀ ਹਾਲਤ ਦੇ ਵਿੱਚ ਸੀਗੇ?
ਜਿਸ ਟਾਈਮ ਗੱਡੀ 'ਚ ਪਾਏ ਸੀਗੇ ਜੀ, ਉਹ ਬਿਲਕੁਲ ਬੇਹੋਸ਼ ਸੀਗੇ, ਠੀਕ ਹੈ। ਜਿਹੜੇ ਗੱਡੀ ਨਾਲ ਲੈ ਕੇ ਗਏ ਆ ਸੋਰੀ ਹਸਪੀਟਲ ਮੈਂ, ਉਹ ਉਸ ਟਾਈਮ ਡਾਕਟਰ ਨੇ ਕਹਿ ਦਿੱਤਾ ਹੈਗਾ ਵੀ ਇਹ ਹਮਾਰੇ ਵੱਸ ਦਾ ਕੇਸ ਨਹੀਂ ਹੈ, ਤੁਸੀਂ 6 ਲੈ ਜਾਓ ਜਾਂ ਪੀਜੀਆਈ ਲੈ ਜਾਓ, ਮਤਲਬ ਕਿਉਂਕਿ ਬੇਸੁੱਧ ਹੋ ਗਏ ਸੀਗੇ। ਜੋ ਜਿਹੜਾ ਨਾਲ ਦਾ ਬੰਦਾ ਸੀਗਾ ਉਹ ਵੀ ਬਿਲਕੁਲ ਘਬਰਾ ਗਿਆ ਸੀਗਾ ਉਹਨਾਂ ਦੀ ਹਾਲਤ ਵੇਖ ਕੇ, ਪਰ ਸਾਨੂੰ ਇੰਨਾ ਹੀ ਸੀਗਾ ਵੀ ਇੰਨੀ ਜ਼ਿਆਦਾ ਚੋਟ ਲੱਗੀ ਉਹਨਾਂ ਦੇ ਸਿਰ 'ਚ।
ਮਤਲਬ ਉਦੋਂ ਹਿਲਾਉਣ ਦੀ ਕੋਸ਼ਿਸ਼ ਕੋਈ, ਜਿਵੇਂ ਆਪਾਂ ਆਮ ਤੌਰ ਤੇ ਕੋਈ ਡਿੱਗ ਜਾਂਦਾ, ਪਾਣੀ ਪਿਆਉਣ ਦੀ ਕੋਸ਼ਿਸ਼ ਕਰਦੇ ਹਾਂ, ਕੋਈ ਇਹੋ ਜਿਹੀ ਕੋਸ਼ਿਸ਼?
ਨਹੀਂ ਜੀ, ਆਪਾਂ ਨੇ ਪਾਣੀ ਪਿਆਉਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ, ਕਿਉਂਕਿ ਗਰਮ ਗਰਮ 'ਚ ਪਾਣੀ ਪਿਆਉਣਾ, ਦੇਖੋ ਜਿੱਦਾਂ ਚੋਟ ਲੱਗਦੀ ਤਾਂ ਪਾਣੀ ਪਿਆਉਣਾ ਵੈਸੇ ਚਾਹੀਦਾ ਨਹੀਂ ਹੈ, ਪਹਿਲਾਂ ਡਾਕਟਰ ਤੋਂ ਲੈ ਕੇ ਜਾਓ। ਆਪਾਂ ਨੇ ਉਹੀ ਸਮਝਦਾਰੀ ਦਿਖਾ ਕੇ ਆਪਾਂ ਨਾਲ ਦੇ ਹਸਪੀਟਲ ਨਾਲ ਲੈ ਕੇ ਗਏ ਜਿਹੜਾ 100-200 ਮੀਟਰ ਦੇ ਕਰੀਬ ਵਿੱਚ ਹੈ ਬਸ।
ਉਸ ਤੋਂ ਬਾਅਦ ਤੁਸੀਂ ਨਾਲ ਗਏ ਸੀਗੇ ਹਸਪੀਟਲ ਜਦੋਂ ਚੁੱਕ ਕੇ ਲੈ ਕੇ ਗਏ?
ਹਾਂਜੀ, ਮੈਂ ਨਾਲ ਗਿਆ ਮੈਂ। ਹਾਂਜੀ, ਮੈਂ ਪਿੱਛੇ ਪਿੱਛੇ ਹਸਪੀਟਲ ਗਿਆ ਸੀਗਾ, ਉਸ ਤੋਂ ਬਾਅਦ ਉਹਨਾਂ ਨੂੰ 6 ਸੈਕਟਰ ਰੈਫਰ ਕਰ ਦਿਆ ਗਿਆ।
ਪਰ ਇਹ ਜਦੋਂ ਤੁਸੀਂ ਇਹ ਰੀਲ ਪਾਈ ਕਿ ਇਸ ਜਗ੍ਹਾ ਦੇ ਉੱਪਰ ਇਹ ਹਾਦਸਾ ਵਾਪਰ ਗਿਆ, ਤੁਹਾਡੀ ਰੀਲ ਬਹੁਤ ਸਾਰੇ ਲੋਕਾਂ ਨੇ ਦੇਖੀ, ਉਸ ਤੋਂ ਬਾਅਦ ਹੀ ਅਸੀਂ ਵੀ ਤੁਹਾਨੂੰ ਸੰਪਰਕ ਕੀਤਾ ਕਿ ਸਿਧਾਰਥ ਐਕਚੁਅਲ ਦੇ ਵਿੱਚ ਕਹਾਣੀ ਪਤਾ ਲੱਗ ਸਕੇ ਕਿ ਇਹ ਹਾਦਸਾ ਹੋਇਆ ਕਿਵੇਂ, ਕਿਵੇਂ ਇਹ ਐਕਸੀਡੈਂਟ ਹੋਇਆ। ਜਿਹੜਾ ਗੱਡੀ ਵਾਲਾ Bolero ਵਾਲਾ ਸੀ, ਉਹਦੀ ਵੀ ਕੋਈ ਗਲਤੀ ਨਹੀਂ ਸੀ ਜਾਂ ਗਲਤੀ ਹੈਗੀ ਸੀ?
गलती किसी की भी नहीं थी जिसमें उसने भी सांडों से एकदम, मतलब कि जो सांड बिल्कुल Bolero के सामने आ गए थे, उन्होंने भी उससे बचाने की कोशिश में अपनी ब्रेक मार ली थी, नहीं तो उनका उनका भी नुकसान हो जाना था। ये जाके मतलब कि Bolero के बैक साइड पे बजे जाके।
ਅੱਛਾ, Bolero ਵੀ ਇੱਧਰ ਹੀ ਜਾ ਰਹੀ ਸੀ?
ਅੱਗੇ Bolero ਜਾ ਰਹੀ ਹੈ, ਉਹਨੇ ਸਾਹਨ ਲੜਦੇ ਹੋਏ ਦੇਖ ਲਿਆ, ਉਹਨੇ ਸਾਈਡ ਮਾਰੀ ਔਰ ਸੇਮ ਹੀ ਰਾਜਵੀਰ ਨੇ ਕੀਤਾ ਔਰ ਇਹਨਾਂ ਦੀ ਬਾਈਕ ਜਿਹੜੀ Bolero ਦੇ ਪਿੱਛੇ ਟਕਰਾ ਗਈ।
ਹਾਂਜੀ।
ਬਹੁਤ ਜ਼ਿਆਦਾ ਨੁਕਸਾਨ, ਜਿਵੇਂ ਆਮ ਤੌਰ ਤੇ ਤੁਸੀਂ ਕਹਿ ਰਹੇ ਹੋ 30 40 ਦੀ ਸਪੀਡ, 40 50 60 ਦੀ ਸਪੀਡ ਤੇ ਹੋਊਗੀ ਉਹਨਾਂ ਦੀ ਬਾਈਕ, ਔਰ ਆ ਸ਼ਾਇਦ ਉਹਨਾਂ ਦੇ ਰਾਜਵੀਰ ਦੇ ਬਾਈਕ ਦੇ ਪਾਰਟ ਪਏ ਆ।
Rajveer ਦੀ ਬਾਈਕ ਦਾ ਪਾਰਟ ਆ BMW ਦਾ, ਦੇਖੋ, ਠੀਕ ਹੈ ਨਾ? ਮਤਲਬ ਕਿ ਸਿਰਫ ਆਹੀ ਡੈਮੇਜ ਹੋਇਆ, ਕੁਝ ਹੋਰ ਡੈਮੇਜ ਬਾਈਕ ਤੇ ਹੋਇਆ ਨਹੀਂ। ਜੇ ਇੰਨੀ ਜ਼ੋਰ ਕੇ ਕਹਿ ਜਿਹੜਾ ਨਿਊਜ਼ ਮੀਡੀਆ 'ਚ ਦਿਖਾ ਰਹੇ ਨਾ ਵੀ उनके बाइक के परखच्चे उड़ गए हैं, बाइक बिल्कुल ठीक थी, उनका सिर्फ एक साइड का ये मिरर टूटा है। अगर इतनी स्पीड में होते तो सिर्फ इतना नुकसान होता, सिर्फ एक शीशे का। हम भी बाइक चलाते हैं डेली, हमारे को भी पता भी नुकसान कितना होता है अगर हम 80-90 की स्पीड में हो।
ਪਰ ਗੱਲ ਇਹੀ ਹੈ ਕਿ ਬਾਈਕ ਦਾ ਕੋਈ ਜ਼ਿਆਦਾ ਨੁਕਸਾਨ ਨਹੀਂ, ਕੋਈ ਚੀਜ਼ ਉਹਨਾਂ ਨੁਕਸਾਨ ਨਹੀਂ ਹੋ ਪਾਇਆ, ਪਰ ਅੰਦਰੂਨੀ ਸੱਟਾਂ ਹੀ ਬਹੁਤ ਆ ਗਈਆਂ ਕਿ ਬਹੁਤ ਜ਼ਿਆਦਾ ਸੀਰੀਅਸ ਸਿਚੁਏਸ਼ਨ ਦੇ ਵਿੱਚ ਹੈ ਹੁਣ ਉਹ।
ਹਾਂਜੀ, ਆਪਾਂ ਵੀ ਆਹੀ ਸੋਚ ਰਹੇ ਹਾਂ ਵੀ ਇੰਨੀ ਜ਼ੋਰ ਕੇ ਤਾਂ ਐਕਸੀਡੈਂਟ ਹੋਇਆ ਵੀ ਨਹੀਂ ਹੈ, ਜਿਸ ਨਾਲ ਹਿਸਾਬ ਨਾਲ ਐਕਸੀਡੈਂਟ ਨੋਰਮਲ ਐਕਸੀਡੈਂਟ ਥਾ, ਪਰ ਜਿਸ ਹਿਸਾਬ ਨਾਲ ਉਹਦੇ ਸਿਰ 'ਚ ਚੋਟ ਲੱਗੀ ਸੀਗੀ, ਜਾਂ ਤਾਂ ਜਿਹੜੇ ਇਕਵਿਪਮੈਂਟ ਉਹਨਾਂ ਨੇ ਹੈਲਮਟ ਚਲਾਏ ਸੀਗੇ, ਜਾਂ ਤਾਂ ਉਹਨਾਂ ਨਾਲ ਉਹਨਾਂ ਦਾ ਕੋਈ ਡੈਮੇਜ ਹੋਇਆ ਪਾਰਟ ਮਾਈਂਡ ਦਾ, ਕਿਉਂਕਿ ਅੰਦਰ ਉਹਨਾਂ ਨੇ ਮਾਈਕ ਵਗੈਰਾ ਸਾਰਾ ਕੁਝ ਲਗਾਇਆ ਹੋਇਆ ਸੀਗਾ ਆਪਣੇ ਮਤਲਬ ਕਿ ਜਿਹੜੇ ਸਾਥੀਆਂ ਨਾਲ ਸੰਪਰਕ ਕਰਨ ਵਾਸਤੇ, ਜਾਂ ਤਾਂ उनके साथ उनका ਕੋਈ ਡੈਮੇਜ हुआ ਪਾਰਟ, ਮਤਲਬ ਕਿ ਐਸਾ ਕੋਈ ਮਤਲਬ ਕਿ ਕੋਈ
ਬਲੱਡ, ਸਿਰ ਤੋਂ ਬਲੱਡ ਵਗੈਰਾ ਕੁਝ ਨਹੀਂ ਨਿਕਲਿਆ ਬਾਹਰ, ਬਲੱਡ ਬਲੀਡਿੰਗ ਨਹੀਂ ਹੋਈ?
ਕੁਛ ਨਹੀਂ ਸੀਗਾ ਜੀ, ਜਿਸ ਟਾਈਮ ਆਪਾਂ ਚੈੱਕ ਕਰਿਆ ਉਸ ਟਾਈਮ ਕੁਛ ਨਹੀਂ ਸੀਗਾ।
ਔਰ ਜਿੱਦਾਂ ਕਹਿ ਰਹੇ ਹੋ ਬਲੀਡਿੰਗ ਨਹੀਂ, ਪ੍ਰੋਪਰ ਕਿੱਟ ਪਾਈ ਹੋਈ ਸੀ, ਕਿਉਂਕਿ ਉਹ ਪੂਰਾ ਸੇਫਟੀ ਦਾ ਪੂਰਾ ਖਿਆਲ ਰੱਖਦਾ ਰਾਜਵੀਰ। ਵੈਸੇ ਮੈਂ ਉਹਨਾਂ ਦੇ ਕਾਫੀ ਵੀਡੀਓਜ਼ ਦੇਖੇ ਆ।
ਉਹਨਾਂ ਨੇ ਪ੍ਰੋਪਰ ਕਿੱਟ ਪਾਈ ਹੋਈ ਸੀਗੀ, ਹੈਲਮਟ ਦੇ ਅੰਦਰ ਉਹਨਾਂ ਨੇ ਆਪਣਾ ਮਤਲਬ ਕਿ ਕਵਰ ਪਾਇਆ ਹੋਇਆ ਸੀਗਾ, ਜਿਹੜਾ ਆਪਾਂ ਨੋਰਮਲ ਧੂੜ ਮਿੱਟੀ ਤੋਂ ਬਚਣ ਦੇ ਲਈ ਲਾਉਂਦੇ ਹਾਂ, ਠੀਕ ਹੈ। ਆਪਾਂ ਹੈਲਮਟ ਉਤਾਰ ਕੇ ਜਦੋਂ ਸਿਰ ਦਾ ਕਵਰ ਨਹੀਂ ਉਤਾਰਿਆ ਸੀਗਾ, ਉਹ ਡਾਕਟਰ ਨੇ ਜਾ ਕੇ ਹਸਪੀਟਲ 'ਚ ਉਤਾਰਿਆ, ਠੀਕ ਹੈ ਨਾ? ਬਾਅਦ 'ਚ ਉਹਨਾਂ ਨੇ ਚੈੱਕ ਕਰਿਆ ਤਾਂ ਹੀ ਉਹਨਾਂ ਨੇ ਮਨਾ ਕਰਤੀ ਵੀ ਇਹ ਸਾਡੇ ਵੱਸ ਦਾ ਕੇਸ ਨਹੀਂ ਹੋ ਰਿਹਾ, ਤੁਸੀਂ ਇਹਨਾਂ ਨੂੰ ਬੜੇ
ਐਗਜ਼ੈਕਟ ਇਹ ਜਗ੍ਹਾ ਸੀਗੀ ਹੈ, ਐਗਜ਼ੈਕਟ ਆ ਜਗ੍ਹਾ ਸੀਗੀ ਜਿੱਥੇ Rajvir Jawanda ਹੁਣਾਂ ਦਾ ਐਕਸੀਡੈਂਟ ਹੋਇਆ, ਜਿੱਥੇ Rajvir Jawanda ਹਾਦਸੇ ਦਾ ਸ਼ਿਕਾਰ ਹੋਇਆ। ਇੱਥੇ ਦੱਸਿਆ ਜਾ ਰਿਹਾ ਰਾਜਵੀਰ ਹੁਣੀ ਇਧਰੋਂ ਆ ਰਹੇ ਸੀ, ਜਦੋਂ ਪੰਜੌਰ ਤੋਂ ਅੱਗੇ ਮਨਾਲੀ ਰੋਡ ਵੱਲ ਨੂੰ ਜਾ ਰਹੇ ਸੀਗੇ ਤਾਂ ਅੱਗੇ ਸਾਹਨ ਲੜ ਰਹੇ ਸੀਗੇ ਔਰ ਉਹਨਾਂ ਤੋਂ ਬਚਾਉਣ ਦੇ ਚੱਕਰ ਦੇ ਵਿੱਚ ਇੱਕ Bolero ਗੱਡੀ ਕੱਟ ਮਾਰਦੀ ਹੈ, ਪਿੱਛੇ ਹੀ ਰਾਜਵੀਰ ਜਦੋਂ ਉਹਨਾਂ ਤੋਂ ਬਚਣ ਲਈ ਕੱਟ ਮਾਰਦਾ ਤਾਂ ਉਹ ਫਿਰ ਉਹਨਾਂ ਦੀ ਬਾਈਕ ਜਿਹੜੀ ਆ Bolero ਗੱਡੀ ਦੇ ਪਿੱਛੇ ਟਕਰਾ ਜਾਂਦੀ ਹੈ, ਜਿੱਦਾਂ ਚਸ਼ਮਦੀਦ ਨੇ ਮੌਕੇ ਦੇ ਉੱਪਰ ਦੱਸਿਆ, ਕਿਉਂਕਿ ਇਹਨਾਂ ਦੀ ਬਾਈਕ ਵੀ ਇਸ ਬਾਈਕ ਤੇ ਇਹ ਆ ਰਹੇ ਸੀਗੇ ਪਿੱਛੇ ਪਿੱਛੇ ਸਿਧਾਰਥ ਹੁਣੀ ਲੋਕਲ ਇੱਥੋਂ ਦੇ ਰਹਿਣ ਵਾਲੇ ਆ ਔਰ ਉਹਨਾਂ ਨੇ ਪੂਰੀ ਮੌਕੇ ਦੀ ਸਿਚੁਏਸ਼ਨ ਦੱਸੀ ਹੈ ਕਿ ਕਿਵੇਂ ਇਹ ਹਾਦਸਾ ਹੋਇਆ। ਨਾਲ ਦੀ ਨਾਲ Rajvir Jawanda ਹੁਣਾਂ ਨੂੰ ਚੁੱਕ ਕੇ ਲਿਜਾਇਆ ਗਿਆ ਸੀਗਾ, ਹਸਪੀਟਲ ਐਡਮਿਟ ਉਹਨਾਂ ਨੂੰ ਕਰਵਾਇਆ ਗਿਆ ਔਰ ਇੱਥੋਂ ਫਿਰ ਡਾਕਟਰਾਂ ਨੇ ਜਵਾਬ ਦਿੱਤਾ ਸੀ ਕਿ ਸਾਡੇ ਵੱਸ ਦਾ ਰੋਗ ਨਹੀਂਗਾ, ਤੁਸੀਂ ਹੋਰ ਹਸਪੀਟਲ ਲੈ ਕੇ ਜਾਓ। ਤਾਂ ਫਿਰ ਉਹਨਾਂ ਨੂੰ ਹੁਣ ਫੋਰਟਿਸ ਦੇ ਵਿੱਚ ਐਡਮਿਟ ਕਰਵਾਇਆ ਗਿਆ। ਫੋਰਟਿਸ ਹਸਪੀਟਲ ਦੇ ਵਿੱਚ Rajvir Jawanda ਹੁਣਾਂ ਦਾ ਇਲਾਜ ਚੱਲ ਰਿਹਾ। ਦੁਆਵਾਂ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ ਕਿ Rajvir Jawanda ਜਲਦੀ ਠੀਕ ਹੋ ਜਾਣ ਤੇ ਜਲਦੀ ਫਿਰ ਉਸੇ ਤਰ੍ਹਾਂ ਸਟੇਜਾਂ ਤੇ Rajvir Jawanda ਗੀਤ ਗਾਉਂਦਾ, ਭੰਗੜੇ ਪਾਉਂਦਾ ਹੋਇਆ ਨਜ਼ਰ ਆਵੇ। Camera person.
ਤੇ ਦੋਸਤੋ, ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ ਹੈ? ਤੁਹਾਨੂੰ ਚਾਹੀਦਾ ਕਿ ਰਾਜਵੀਰ ਸਿੰਘ ਵਾਸਤੇ ਬਹੁਤ ਸਾਰੀ ਦੁਆ ਕਰੋ ਕਿ ਅੱਲਾਹ ਤਾਲਾ ਉਹਨੂੰ ਸਿਹਤ ਤੇ ਤੰਦਰੁਸਤੀ ਦੇਵੇ। ਤੇ ਉਹਨਾਂ ਲੋਕਾਂ ਨੂੰ ਚਾਹੀਦਾ ਕਿ ਜਿਹੜੇ ਆਪਣੇ ਕੋਲੋਂ, ਇੱਕ ਬੰਦਾ ਤੇ ਪਹਿਲੇ ਹੀ ਐਕਸੀਡੈਂਟ ਹੋਇਆ ਤੇ ਹੌਸਪੀਟਲ ਪਹੁੰਚਿਆ ਤੇ ਆਪਣੇ ਕੋਲੋਂ ਬਣਾ ਰਹੇ ਨੇ ਤੇ ਉਹ ਐਕਸੀਡੈਂਟ ਕਰਦੇ ਪਏ ਸੀ, ਜੋ ਵੀ ਕਰਦੇ ਪਏ ਸੀ।
ਜੀ, ਅੱਲਾਹ ਪਾਕ ਉਹਨਾਂ ਤੇ ਖਾਸ ਕਰਮ ਫਰਮਾਵੇ, ਉਹਨਾਂ ਤੇ ਮਿਹਰ ਫਰਮਾਵੇ।
ਹਾਂਜੀ।
ਅੱਲਾਹ ਪਾਕ ਉਹਨਾਂ ਤੇ ਮਿਹਰ ਕਰੇ। ਤੇ ਉਹ ਦੇਖੋ ਨਾ ਜੀ, ਇਹ ਹੁਣ ਦੱਸ ਰਹੇ ਨੇ ਕਿ ਜਿਹੜੇ ਸਾਂਢ ਨਾਲ ਉਹ ਲੜ ਰਹੇ ਸੀ, ਯਾਨੀ ਕਿ ਬੈਲ।
ਉਹ ਨਾਰਮਲੀ ਆਪਣੀ ਬਾਈਕ ਚਲਾ ਰਹੇ ਸੀ।
ਹਾਂ, ਬੈਲ ਰੋਡ ਦੇ ਉੱਤੇ ਲੜ ਰਹੇ ਸੀ। ਤੇ ਇਹ ਉਹਨਾਂ ਨੂੰ ਲੋਕਾਂ ਨੂੰ ਸੋਚਣਾ ਚਾਹੀਦਾ ਕਿ ਜਿਨ੍ਹਾਂ ਨੇ ਆਪਣੇ ਮਾਲ ਮਵੇਸ਼ੀ ਖੁੱਲ੍ਹਾ ਛੱਡ ਛੱਡਦੇ ਨੇ ਤੇ ਮੁੜ ਕੇ ਦੇਖਦੇ ਨਹੀਂ ਵੀ ਉਹ ਕਿੱਥੇ ਰੋਡ ਦੇ ਉੱਤੇ ਚੜ੍ਹਿਆ ਜਾਂ ਕਿੱਥੇ। ਇੱਥੇ ਆਪਣੇ ਵੀ ਇਲਾਕੇ 'ਚ ਤੂੰ ਦੇਖ ਲੈ, ਰੋਡਾਂ ਦੇ ਉੱਤੇ ਜਿਹੜੇ ਨਾਲ ਨਾਲ ਰੋਡਾਂ ਦੇ ਉੱਤੇ ਬੈਠੇ ਹੁੰਦੇ ਨੇ, ਸੜਕਾਂ ਦੇ ਨਾਲ ਨਾਲ ਜਿਨ੍ਹਾਂ ਦੇ ਘਰ ਹੁੰਦੇ ਨੇ, ਉਹ ਮਾਲ ਬੱਕਰੀਆਂ ਹੋ ਗਈਆਂ, ਗਾਏ ਦੇ ਬੱਚੇ ਹੋ ਗਏ, ਗਾਏ ਹੋ ਗਈ, ਖੁੱਲ੍ਹੀਆਂ ਛੱਡ ਛੱਡਦੀਆਂ ਨੇ, ਗਲੀਆਂ ਦੇ ਵਿੱਚ ਫਿਰਦੇ ਰਹਿੰਦੇ ਨੇ, ਉਹ ਰੋਡਾਂ ਤੇ ਵੀ ਆ ਜਾਂਦੇ ਨੇ, ਜਿਹਦੀ ਵਜ੍ਹਾ ਤੋਂ ਹਾਦਸੇ ਰੂਨਮਾ ਹੁੰਦੇ ਨੇ।
ਹਾਂਜੀ।
ਹੁਣ ਇਹ ਕਿੰਨਾ ਵੱਡਾ ਨੁਕਸਾਨ ਆ ਪੂਰੇ ਪੰਜਾਬ ਦਾ, ਪੂਰੀ ਹਿੰਦੁਸਤਾਨ ਮੁਲਕ ਦਾ, ਬਲਕਿ ਲਹਿੰਦੇ ਪੰਜਾਬ ਦਾ ਵੀ। ਲਹਿੰਦੇ ਪੰਜਾਬ 'ਚ ਵੀ ਉਹਨਾਂ ਨੂੰ ਬੜਾ ਪਸੰਦ ਕੀਤਾ ਜਾਂਦਾ ਵਾ। ਤੇ ਉਹ ਐਸ ਟਾਈਮ ਸੀਰੀਅਸ ਕੰਡੀਸ਼ਨ ਦੇ ਵਿੱਚ ਨੇ, ਹੈਂ। ਉਹਨਾਂ ਦੇ ਛੋਟੇ ਛੋਟੇ ਬੱਚੇ ਨੇ, ਉਹ ਆਪਣੇ ਵਾਲਦੈਨ ਦਾ ਇਕਲੌਤਾ ਬੇਟਾ ਐ, ਨਾ ਉਹਨਾਂ ਦਾ ਕੋਈ ਭੈਣ ਆ, ਨਾ ਉਹਨਾਂ ਦੀ ਭਰਾ ਹੈ। ਇਕਲੌਤਾ ਬੇਟਾ ਆਪਣੇ ਮਾਂ ਪਿਓ ਦਾ ਤੇ ਐਸ ਟਾਈਮ ਪੰਜਾਬ ਦਾ ਸਰਮਾਇਆ, ਪੰਜਾਬ ਦਾ ਇੱਕ ਗੱਭਰੂ ਜਵਾਨ ਪੁੱਤਰ ਤੇ ਬੜਾ ਇਨਸਾਨੀਅਤ ਦਾ ਦਰਦ ਰੱਖਣ ਵਾਲਾ ਪੁੱਤਰ ਹੈ। ਉਹਨਾਂ ਨਾਲ ਇਹ ਵਾਕਿਆ ਰੂਨਮਾ ਹੋਇਆ, ਕਿਸ ਵਜ੍ਹਾ ਤੋਂ ਹੋਇਆ ਕਿ ਇਹ ਹੋਇਆ ਤੇ ਰੱਬ ਵੱਲੋਂ ਹੀ ਹੈ, ਲੇਕਿਨ ਫਿਰ ਵੀ ਇਹਤਿਆਤ ਕਰਨੀ ਚਾਹੀਦੀ ਹੈ ਨਾ। ਹੁਣ ਜਿਵੇਂ ਬੈਲ ਲੜ ਰਹੇ ਸਨ, ਉਹ Bolero ਵਾਲੇ ਨੇ ਵੀ ਬ੍ਰੇਕ ਮਾਰੀ, ਹਾਂ।
ਕਦੀ ਵੀ ਵੀ ਤੁਸੀਂ ਰੋਡ ਤੇ ਨਾ ਜਾਣ ਦਵੋ ਤਾਂ ਕੋਈ ਵੀ ਕਿਸੇ ਦਾ ਵੀ ਜਾਨੀ ਮਾਲ ਨੁਕਸਾਨ ਨਾ
ਨੁਕਸਾਨ ਹੋ ਸਕਦਾ ਵਾ। ਆਪਣੇ ਜਿੰਨੇ ਅਗਰ ਤੁਹਾਨੂੰ ਮਾਲ ਰੱਖਣ ਦਾ ਸ਼ੌਂਕ ਤੇ ਉਹਨਾਂ ਨੂੰ ਆਪਣੇ ਘਰਾਂ 'ਚ ਰੱਖੋ, ਉਹਨਾਂ ਨੂੰ ਬਾਹਰ ਖੁੱਲ੍ਹਾ ਨਾ ਫਿਰਨ ਦਿਓ ਤਾਂ ਕਿ ਰੋਡ ਦੇ ਉੱਤੇ ਜਾਣ ਤੇ ਆਪਣਾ ਕੋਈ ਹਾਦਸਾ ਰੂਨਮਾ ਹੋਵੇ। ਬਾਕੀ ਜੀ ਅੱਲਾਹ ਪਾਕ ਉਹਨਾਂ ਦੇ ਉੱਤੇ ਆਪਣਾ ਰਹਿਮ ਫਰਮਾਵੇ। ਫਿਰ ਅਸੀਂ ਅਰਦਾਸ ਕਰਨੇ ਆਂ ਕਿ ਰੱਬ ਸੋਹਣਾ ਉਹਨਾਂ ਨੂੰ ਜਲਦ ਤੋਂ ਜਲਦ ਸਿਹਤ ਯਾਬ ਫਰਮਾਵੇ।
ਆਮੀਨ।
ਉਹਨਾਂ ਨੂੰ ਜਲਦ ਤੋਂ ਜਲਦ ਆਪਣੇ ਬੱਚਿਆਂ ਦੇ ਸ਼ਫਕਤ ਦਾ ਸਾਇਆ ਉਹਨਾਂ ਦਾ ਸਲਾਮਤ ਰੱਖੇ ਤੇ ਆਪਣੇ ਬੱਚਿਆਂ ਦੇ ਕੋਲ ਜਲਦ ਤੋਂ ਜਲਦ ਸਿਹਤਮੰਦ ਹੋ ਕੇ ਆਪਣੇ ਘਰ ਆਉਣ। ਤੇ ਉਹ ਮੈਂ ਕਹਿੰਦਾ ਬੜੇ ਹੀ, ਯਾਨੀ ਕਿ ਜਿੱਦਾਂ ਜਸਵਿੰਦਰ ਭੱਲਾ ਸਾਹਿਬ ਸੀ ਨਾ, ਐਦਾਂ ਹੀ Rajvir Jawanda ਸਾਹਿਬ ਨੇ। ਸਿੰਗਰ, ਇਹਨਾਂ ਦੇ ਗਾਣੇ ਇੰਨੇ ਕੁ ਸੁਣੇ ਜਾ ਰਹੇ ਆ ਨਾ, ਯਕੀਨ ਕਰਕੇ ਜਾਣ। ਮੈਨੂੰ ਹੁਣ ਰਾਜਵੀਰ ਸਾਹਿਬ, ਬਰਾੜ ਸਾਹਿਬ ਦਾ ਅੱਗੇ ਕਾਲ ਆਈ ਸੀ, ਉਹਨਾਂ ਨੇ ਦੱਸਿਆ ਵੀ ਉਹਨਾਂ ਦੇ ਹਰ ਟਰੈਕਟਰ ਦੇ ਉੱਤੇ ਜਿਹਦੇ ਉੱਤੇ ਮਿਊਜ਼ਿਕ ਚੱਲ ਰਿਹਾ ਨਾ, Rajvir Jawanda ਸਾਹਿਬ ਦਾ ਹੀ ਗਾਣਾ ਚੱਲ ਰਿਹਾ। ਇੰਨੇ ਲੋਕੀ ਉਹਨਾਂ ਨਾਲ ਪਿਆਰ ਕਰਨ ਵਾਲੇ ਆ ਪੰਜਾਬ 'ਚ, ਇੰਨੇ ਲੋਕ ਉਹਨਾਂ ਨਾਲ, ਹਰ ਬੱਚਾ ਬੱਚਾ ਜਿਹਦੇ ਮੂੰਹ 'ਚ ਸਿਰਫ ਇਹੀ ਦੁਆ ਹੈ ਕਿ ਯਾ ਅੱਲਾ, ਸਾਡੇ ਭਰਾ ਨੂੰ, ਸਾਡੇ ਪੁੱਤਰ ਨੂੰ, ਸਾਡੇ ਜੋ ਵੀ ਅੰਕਲ ਨੇ, اوہناں ਨੂੰ ਸਿਹਤ ਅਤਾ ਫਰਮਾ, ਉਹਨਾਂ ਨੂੰ ਜਲਦ ਅਜ਼ ਜਲਦ ਸ਼ਿਫਾ ਅਤਾ ਫਰਮਾ।
ਆਮੀਨ।
ਤੇ ਅਸੀਂ ਵੀ ਅਰਦਾਸ ਕਰਨੇ ਆਂ ਜੀ ਲਹਿੰਦੇ ਪੰਜਾਬ ਤੋਂ ਸਾਡੇ ਭਰਾ ਨੂੰ, ਸਾਡੇ ਪੰਜਾਬ ਦੇ ਸਰਮਾਇਆ, ਸਾਡੇ ਪੰਜਾਬ ਦੇ ਹੀਰੇ ਨੂੰ ਅੱਲਾਹ ਪਾਕ ਜਲਦ ਅਜ਼ ਜਲਦ ਸ਼ਿਫਾ ਅਤਾ ਫਰਮਾਵੇ।
ਫਰਮਾਏ।
ਤੇ ਅੱਲਾਹ ਪਾਕ ਉਹਨੂੰ ਜਲਦ ਅਜ਼ ਜਲਦ ਆਪਣੇ ਘਰ ਸਿਹਤਮੰਦ ਹੋ ਕੇ ਆਪਣੇ ਬੱਚਿਆਂ ਕੋਲ, ਉਹਨਾਂ ਬੱਚਿਆਂ ਨਾਲ ਮਿਲਵਾਵੇ।
ਆਮੀਨ।
ਤੇ ਛੋਟੇ ਛੋਟੇ ਬੱਚੇ ਨੇ ਵਿਚਾਰੇ ਦੇ, ਹੈਂ।
ਹਾਂਜੀ।
ਇੱਕ ਧੀ ਏ ਖਰੇ। ਤੇ ਉਹ ਅੱਲਾਹ ਪਾਕ ਜੀ ਫੇਰ ਅਸੀਂ ਅਰਦਾਸ ਕਰਨੇ ਜੀ, ਅੱਲਾਹ ਪਾਕ ਉਹਨਾਂ ਤੇ ਰਹਿਮ ਫਰਮਾਵੇ। ਤੇ ਜਿਹੜੇ ਲੋਕ ਆਪਣੇ ਕੋਲ ਗੱਲਾਂ ਬਣਾਉਂਦੇ ਨੇ, ਉਹਨਾਂ ਨੂੰ ਵੀ ਰੱਬ ਹਦਾਇਤ ਫਰਮਾਵੇ।
ਆਮੀਨ।
ਕਿਸੇ ਦਾ ਨਹੀਂ ਦਿਲ ਕਰਦਾ ਕਿ ਮੈਂ ਯਾਰ ਜਾ ਕੇ ਮੇਰਾ ਐਕਸੀਡੈਂਟ ਹੋ ਜਾਵੇ। ਹਰ ਬੰਦਾ ਇਹਤਿਆਤ ਹੀ ਕਰਦਾ ਵਾ।
ਬੰਦੇ ਨੂੰ ਜ਼ਿੰਦਗੀ ਪਿਆਰੀ।
ਇਹ ਰੱਬ ਵੱਲੋਂ ਹੁੰਦਾ ਵਾ ਜੀ। ਰੱਬ ਨੇ ਜਿਹੜਾ ਇਮਤਿਹਾਨ ਤੁਹਾਨੂੰ ਦੇਣਾ ਵਾ, ਉਹ ਤੁਹਾਡੇ ਤੇ ਆਣਾ ਹੀ ਆਣਾ ਵਾ, ਜਿੱਦਾਂ ਤੁਸੀਂ ਮਰਜ਼ੀ ਉਹ ਤੋਂ ਬਚੋ। ਤੇ ਬਾਕੀ ਅੱਲਾਹ ਪਾਕ ਫੇਰ ਅਸੀਂ ਦੁਆ ਕਰਨੇ ਐਂਡ ਤੇ ਕਿ ਅੱਲਾਹ ਪਾਕ ਉਹਨਾਂ ਦੀ ਜਲਦ ਤੋਂ ਜਲਦ ਉਹਨਾਂ ਨੂੰ ਸ਼ਿਫਾ ਅਤਾ ਫਰਮਾਵੇ।
ਆਮੀਨ।
ਤੇ ਤੁਸੀਂ ਵੀ ਦੋਸਤੋ ਉਹਨਾਂ ਵਾਸਤੇ ਦੁਆ ਕਰੋ, ਜਿਹੜੇ ਜਿਹੜੇ ਸਾਡੀ ਵੀਡੀਓ ਵੇਖ ਰਹੇ ਹੋ, ਉਹਨਾਂ ਵਾਸਤੇ ਦੁਆ ਕਰੋ ਕਿ ਅੱਲਾਹ ਪਾਕ ਉਹਨਾਂ ਨੂੰ ਜਲਦ ਤੋਂ ਜਲਦ ਸ਼ਿਫਾ ਅਤਾ ਫਰਮਾਵੇ। ਮੈਂ ਇਹ ਵੀ ਸੁਣਿਆ ਵਾ ਕਿ ਉਹਨਾਂ ਦੀ ਰੀੜ੍ਹ ਦੀ ਹੱਡੀ ਦੋ ਥਾਂ ਤੋਂ ਡੈਮੇਜ ਹੋ ਗਈ ਤੇ ਦਿਮਾਗ ਦੇ ਅੰਦਰ ਜਿਹੜਾ ਬਲੀਡਿੰਗ ਨਹੀਂ ਨਾ ਹੁੰਦੀ ਐਕਸੀਡੈਂਟ ਤੋਂ ਬਾਅਦ,
ਹਾਂਜੀ, ਉਹ ਖਤਰਨਾਕ ਹੁੰਦੀ।
ਉਹ ਬੜੀ ਖਤਰਨਾਕ ਹੁੰਦੀ, ਉਹਦੇ ਨਾਲ ਬੰਦਾ ਕੋਮੇ 'ਚ ਵੀ ਜਾ ਸਕਦਾ ਹੈ ਤੇ
ਬਲੀਡਿੰਗ ਹੋ ਜਾਏ ਨਾ ਤੇ ਇੰਨਾ ਖਤਰਾ ਨਹੀਂ ਹੁੰਦਾ।
ਹਾਂ, ਸਿਰ ਦੀ, ਦਿਮਾਗ ਦੀ ਜਿਹੜੀ ਚੋਟ ਹੈ, ਉਹ ਅਗਰ ਤੁਹਾਡਾ ਖੂਨ ਨਿਕਲ ਜਾਵੇ ਨਾ, ਬਲੀਡਿੰਗ ਹੋ ਜਾਂਦੀ ਹੈ, ਤੇ ਉਹ ਤੁਹਾਨੂੰ ਇੰਨੀ ਫਿਰ ਖਤਰੇ ਦੀ ਗੱਲ ਨਹੀਂ ਹੁੰਦੀ। ਉਹ ਫਿਰ ਸੱਟ ਜਿਹੜੀ ਚੋਟ ਲੱਗਦੀ, ਉਹ ਬਾਹਰ ਖੂਨ ਨਿਕਲ ਜਾਂਦਾ। ਲੇਕਿਨ ਜਿਹੜੀ ਅੰਦਰੂਨੀ ਚੋਟ ਹੁੰਦੀ ਹੈ, ਦਿਮਾਗ ਦੇ ਅੰਦਰ ਖੂਨ ਜੰਮ ਜਾਂਦਾ, ਇਹ ਬਹੁਤ ਸੀਰੀਅਸਲੀ ਹੁੰਦੀ ਹੈ, ਬਹੁਤ ਖਤਰਨਾਕ ਹੁੰਦੀ ਹੈ। ਤੇ ਅੱਲਾਹ ਪਾਕ ਜੀ ਅੱਗੇ ਅਰਦਾਸ ਕਰਨੇ ਜੀ, ਅੱਲਾਹ ਪਾਕ ਉਹਨਾਂ ਨੂੰ ਜਲਦ ਤੋਂ ਜਲਦ ਸ਼ਿਫਾ ਅਤਾ ਫਰਮਾਵੇ।
ਹਾਂਜੀ।
ਤੇ ਸਾਡੇ ਕੋਲੋਂ ਸਾਡਾ ਜਿਹੜਾ ਵੀਰ ਹੈ, ਉਹ ਨਾ ਜੁਦਾ ਨਾ ਕਰੇ। ਅੱਲਾਹ ਪਾਕ ਪੰਜਾਬ ਦਾ ਹੀਰਾ, ਪੰਜਾਬ ਦਾ ਸਰਮਾਇਆ ਪੰਜਾਬ ਤੇ ਸਲਾਮਤ ਰੱਖੇ। ਤੇ ਬਾਕੀ ਦੋਸਤੋ, ਵੀਡੀਓ ਨੂੰ ਸ਼ੇਅਰ ਕਰਿਓ, ਆਪਣਾ ਬਹੁਤ ਸਾਰਾ ਖਿਆਲ ਰੱਖਿਓ। ਅੱਲਾਹ ਨਿਗਹਿਬਾਨ।